Shvan, ਕਿਸ ਤਰ੍ਹਾਂ ਜਦੋਂ ਸੰਦੂਰ ਆਪਰੇਸ਼ਨ ਹੋਇਆ ਸੀ, ਕਿਸ ਤਰ੍ਹਾਂ ਤੁਸੀਂ ਫੌਜਾਂ ਦੇ ਵਿੱਚ ਜਾਂਦੇ ਸੀ?
मैं इनके लिए दूध, चाय, लस्सी लेके जाता था।
ਜਿੱਦਾਂ ਉੱਥੋਂ ਉਸ ਸਮੇਂ ਤਾਂ ਮ- ਮਿਜ਼ਾਈਲਾਂ ਵੀ ਚੱਲ ਰਹੀਆਂ ਸੀਗੀਆਂ, ਡਰੋਨ ਵੀ ਚੱਲ ਰਹੇ ਸੀਗੇ, ਡਰ ਨਹੀਂ ਲੱਗਿਆ ਕਿਸੇ ਚੀਜ਼ ਦਾ?
नहीं, डर नहीं लग।
ਦੇਸ਼ ਦੀ ਸੇਵਾ ਖਾਤਰ ਕੰਮ ਕੀਤਾ ਤੇ ਹੋਰ ਵੀ ਬੱਚੇ ਇਹਨੂੰ ਵੇਖ ਕੇ, ਇਹਦੀ ਭਾਵਨਾ ਤੋਂ ਵੇਖ ਕੇ ਕੰਮ ਕਰਨ। ਕਦੇ ਨਹੀਂ ਰੋਕਿਆ ਵੀ ਤੂੰ ਜਾ ਨਾ ਜਾ। ਰਾਤ ਦੇ ਦਸ ਦਸ ਵਜੇ ਤੱਕ ਉਹਨਾਂ ਦੇ ਕੋਲ ਹੀ ਰਹਿੰਦਾ ਸੀਗਾ। ਦਾ ਖਰਚਾ ਸਾਰਾ ਐਰੋ ਡਿਵੀਜ਼ਨ ਗੋਲਡਨ ਨੇ ਹੀ ਚੱਕ ਲਿਆ ਜੀ, ਇਹਨੂੰ ਗੋਦ ਹੀ ਲੈ ਲਿਆ ਆਰਮੀ ਨੇ।
ਯਾਨੀ ਕਿ ਇਹਨੂੰ ਕੀ ਸ਼ੂਗਰ ਹੈ ਇਹਨਾਂ ਨੂੰ, ਇਹ ਬੱਚੇ ਨੂੰ?
ਹਾਂਜੀ ਹਾਂਜੀ, ਇਹਨੂੰ ਸ਼ੂਗਰ ਹੈ ਚਾਰ ਸਾਲ ਤੋਂ।
ਤੇ ਇਹਦਾ ਜਿੰਨਾ ਹੁਣ ਖਰਚਾ ਜੋ ਹਸਪੀਟਲ ਦਾ ਸਾਰਾ ਗੋਲਡਨ ਐਰੋ ਹੀ ਕਰ ਰਹੀ ਹੈ ਸਰ?
ਹਾਂਜੀ ਹਾਂਜੀ, ਗੋਲਡਨ ਐਰੋ ਹੀ ਕਰ। ਭਾਰਤ 'ਚ ਪਹਿਲੀ ਵਾਰ ਹੋਇਆ ਵੀ ਕਿਸੇ ਆਰਮੀ ਗੋਲਡਨ ਨੇ ਕਿਸੇ ਬੱਚੇ ਨੂੰ ਆਪਣੀ ਗੋਦ ਲਿਆ ਹੋਵੇ।
ਅਬ ਬੜੇ ਹੋ ਕੇ ਕਿਆ ਬਣੋਗੇ?
आर्मी अफसर।
ਸਾਡੀ ਕਿਸਮਤ ਮਾੜੀ ਕਿ ਬੱਚਾ ਚਾਰ ਸਾਲ ਛੇ ਸਾਲ ਦੀ ਆਯੂ ਦੇ ਵਿੱਚ ਆਇਆ ਤੇ ਡਾਇਬਟਿਕ ਦਾ ਪੇਸ਼ੈਂਟ ਬਣ ਗਿਆ, ਜਿਹਦੇ ਕਰਕੇ ਇਹਦੀ ਗਰੋਥ ਜਿਹੜੀ ਥੋੜ੍ਹੀ ਜਿਹੀ ਘੱਟ ਗਈ। ਜਦੋਂ ਕੋਈ ਹੈਲੀਕਾਪਟਰ ਜਾਂ ਕੋਈ ਹੋਰ ਜਹਾਜ਼ ਲੰਘਦੇ ਸੀ ਨਾ, ਇਹ ਉਹਨਾਂ ਨੂੰ ਵੇਖ ਕੇ ਮਗਰ ਭੱਜਦੇ ਸੀ, ਉਹ ਜਹਾਜ਼ ਆ ਗਿਆ, ਉਹ ਜਹਾਜ਼ ਆ ਗਿਆ, ਉਹ ਜਹਾਜ਼ ਆ ਗਿਆ। ਇਹਨਾਂ ਨੂੰ ਉਦੋਂ ਤੋਂ ਹੀ ਜਿਹੜਾ ਇਹ ਨਿਰਭਉ ਹੋਏ ਵੀ ਸੀ, ਜਹਾਜ਼ ਵੇਖਣ ਦਾ ਵੀ ਇਹਨਾਂ ਨੂੰ ਸ਼ੌਂਕ ਸੀ।
ਤੁਸੀਂ ਜੁੜ ਚੁੱਕੇ ਹੋ Daily Post Punjabi ਦੇ ਨਾਲ ਤੇ ਮੈਂ ਹਾਂ ਅਸ਼ੋਕ ਵਲਾਸਰਾ। ਅੱਜ ਫਿਰੋਜ਼ਪੁਰ ਦੇ ਸਰਹੱਦੀ ਏਰੀਆ ਮਮਦੋਟ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਇੱਕ ਬੱਚਾ ਜਿਹੜਾ ਕਾਫੀ ਜ਼ਿਆਦਾ ਸੰਦੂਰ ਆਪਰੇਸ਼ਨ ਦੇ ਵਿੱਚ ਕਾਫੀ ਮਸ਼ਹੂਰ ਹੋਇਆ ਸੀਗਾ, ਜੋ ਆਰਮੀ ਦੇ ਜਵਾਨਾਂ ਨੂੰ ਜਿਹੜੀ ਹੈ ਚਾਹ ਪਾਣੀ ਅਤੇ ਰੋਟੀ ਜਿਹੜੀ ਹੈ ਉਹ ਲੈ ਕੇ ਜਾਂਦਾ ਸੀ। ਦੁਪਹਿਰ ਦਾ ਸਮਾਂ ਹੁੰਦਾ ਸੀ ਤੇ ਕਈ ਵਾਰ ਉਹ ਲੱਸੀ ਲੈ ਕੇ ਵੀ ਉੱਥੇ ਪਹੁੰਚਦਾ ਸੀ। ਬੀਤੇ ਦਿਨ ਰਾਸ਼ਟਰਪਤੀ ਅਵਾਰਡ ਦੇ ਨਾਲ ਉਸ ਬੱਚੇ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਉਸ ਪਰਿਵਾਰ ਦੇ ਕੋਲੇ ਪਹੁੰਚੇ ਹਾਂ। ਕੈਮਰਾਮੈਨ ਜਿਹੜੇ ਹੈਗੇ ਆ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੱਕ ਛੋਟੀ ਉਮਰ ਮਹਿਜ਼ ਹੈ ਜਿਹੜੀ ਹੈ ਉਹ ਦਸ ਸਾਲ ਦੇ ਕਰੀਬ ਹੈ। ਕੈਮਰਾਮੈਨ ਨੂੰ ਕਹਾਂਗਾ ਪਹਿਲੇ ਦਿਖਾਣ ਕਿਸ ਜਗ੍ਹਾ ਤੇ ਜਿਹੜਾ ਸਾਹਮਣੇ ਜੋ ਬਾਰਡਰ ਏਰੀਆ ਜੋ ਦਿਖ ਰਿਹਾ ਪੂਰਾ, ਜੋ ਸਰਹੱਦੀ ਏਰੀਆ ਜਿੱਥੇ ਤਾਰਬੰਦੀ ਸੀ, ਜਿੱਥੇ ਆਰਮੀ ਵਾਲੇ ਜਿਹੜੇ ਜਵਾਨ ਸੀਗੇ ਉਹ ਇੱਥੇ ਆ ਕੇ ਬੈਠਦੇ ਸੀਗੇ ਤੇ ਦੁਪਹਿਰ ਦਾ ਸਮਾਂ ਹੁੰਦਾ ਸੀ, ਚਾਹ ਪਾਣੀ ਅਤੇ ਲੱਸੀ ਜਿਹੜੀ ਹੈ ਉਹ ਲੈ ਕੇ ਜਾਂਦੇ ਸੀਗੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਜੋ ਪਰਿਵਾਰ ਹੈ, ਅੱਜ ਪੂਰੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ ਜਿਹੜਾ ਪੂਰਾ ਇੱਕ ਵਿਆਹ ਵਾਂਗੂ ਜਿਹੜਾ ਬਣਿਆ ਹੋਇਆ। ਤੁਸੀਂ ਤਸਵੀਰਾਂ ਵੀ ਦੇਖੀਆਂ ਹੋਣੀਆਂ ਕਿਸ ਤਰ੍ਹਾਂ ਬੱਚਾ ਮਸ਼ਹੂਰ ਹੁੰਦਾ, ਨਰਿੰਦਰ ਮੋਦੀ ਨੂੰ ਮਿਲਦੇ ਆ, ਰਾਸ਼ਟਰਪਤੀ ਤੋਂ ਜਿਹੜਾ ਅਵਾਰਡ ਹੈ ਉਹ ਇਹਨਾਂ ਨੂੰ ਦਿੱਤਾ ਜਾਂਦਾ। ਸਾਡੇ ਨਾਲ ਮੌਜੂਦ ਨੇ ਸ਼ਵਨ ਜੀ, ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸ਼ਵਨ, ਪਹਿਲਾਂ ਤਾਂ ਤੁਸੀਂ ਦੱਸੋ ਕਿ ਤੁਹਾਡੀ ਉਮਰ ਕਿੰਨੀ ਹੈ?
दस साल।
ਸ਼ਵਨ, ਕਿਸ ਤਰ੍ਹਾਂ ਜਦੋਂ ਸੰਦੂਰ ਆਪਰੇਸ਼ਨ ਹੋਇਆ ਸੀ, ਕਿਸ ਤਰ੍ਹਾਂ ਤੁਸੀਂ ਫੌਜਾਂ ਦੇ ਵਿੱਚ ਜਾਂਦੇ ਸੀਗੇ?
मैं इनके लिए दूध, चाय, लस्सी लेके जाता था उनके।
ਠੀਕ ਹੈ, ਤੁਹਾਡੇ ਘਰ ਦੇ ਵਿੱਚ ਤੁਹਾਨੂੰ ਕਿਸੇ ਨੇ ਕਿਹਾ ਹੋਣਾ ਕਿ ਤੁਸੀਂ ਫੌਜੀਆਂ ਵਾਸਤੇ ਲੱਸੀ ਲੈ ਕੇ ਜਾਓ?
नहीं, मैं आप ही जाता था खुद ही।
ਫਿਰ ਇਹ ਫੌਜੀਆਂ ਵੱਲੋਂ ਜਿਹੜਾ ਸੀਗੇ ਇੱਥੋਂ ਦੇ ਅਫਸਰ ਸੀਗੇ, ਉਹ ਇੱਥੇ ਘਰ ਵੀ ਆਉਂਦੇ ਸੀਗੇ ਕਿ?
हाँ, कभी कभी आते थे घर भी।
ਜਿੱਦਾਂ ਉੱਥੇ ਉਸ ਸਮੇਂ ਤਾਂ ਮ- ਮਿਜ਼ਾਈਲਾਂ ਵੀ ਚੱਲ ਰਹੀਆਂ ਸੀਗੀਆਂ, ਡਰੋਨ ਵੀ ਚੱਲ ਰਹੇ ਸੀਗੇ, ਡਰ ਨਹੀਂ ਲੱਗਿਆ ਕਿਸੇ ਚੀਜ਼ ਦਾ?
ਨਹੀਂ, ਡਰ ਨਹੀਂ ਲੱਗਿਆ।
ਨਰਿੰਦਰ ਮੋਦੀ ਨਾਲ ਵੀ ਗੱਲ ਹੋਈ ਹੈ, ਪ੍ਰਧਾਨ ਮੰਤਰੀ ਦੇਸ਼ ਦੇ ਨੇ, ਤੇ ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ, ਕੋਈ ਥੋੜ੍ਹੀ ਜਿਹੀ ਨਰਵਸ ਹੋਈ ਕੁਛ ਕਿਸੇ ਤਰ੍ਹਾਂ ਦੀ?
ਹਾਂਜੀ। हाँ जी, उन्होंने ਗੱਲਬਾਤ हुई, उन्होंने भी यही पूछा आपने क्या की है। हाँ, मैंने बोला जब मिशन सिंदूर शुरू हुआ था, हमारे इधर गांव में फौजी आए थे, जब पाकिस्तान से इधर ड्रोन टिक रहे थे, तो मैं उनके लिए दूध, चाय, लस्सी लेके जाता था।
ਫਿਰ क्या बताया आपने? ਨਹੀਂ, ਬੱਚਾ ਤੁਸੀਂ ਛੋਟੇ ਬਿਲਕੁਲ ਵੀ ਹੋ, ਤੁਹਾਡੀ ਦਸ ਸਾਲ ਉਮਰ ਹੈ, ਇੰਨਾ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ?
मुझे बचपन से शौक है।
ਤੇ ਬਚਪਨ ਤਾਂ ਤੁਹਾਡਾ ਹਾਲੇ ਤਾਂ ਸ਼ੁਰੂ ਹੋਇਆ, ਤੇ ਸ਼ੌਕ ਕਦੋਂ ਹੋ ਗਿਆ ਤੁਹਾਨੂੰ?
हाँ जी। ऐसे ही ਛੋਟੇ ਹੁੰਦੇ ਸੀ।
ਫੌਜੀ ਦੇਖਦੇ ਸੀਗੇ ਇੱਥੇ?
हाँ जी, फौजी देखता था।
ਜਦੋਂ ਰਾਸ਼ਟਰਪਤੀ ਤੋਂ ਤੁਹਾਨੂੰ ਅਵਾਰਡ ਮਿਲਿਆ ਅੱਜ, ਪਹਿਲੇ ਤੁਸੀਂ ਕਿ ਤੁਹਾਨੂੰ ਮਿਲਿਆ, ਤੇ ਕਿਸ ਤਰ੍ਹਾਂ ਮਹਿਸੂਸ ਹੋਇਆ?
बहुत अच्छा महसूस हुआ।
ਤੇ ਜਿਹੜੇ ਪਰਿਵਾਰ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਤੁਹਾਡੇ?
ਬਹੁਤ ਅੱਜ ਘਰ ਵੀ ਬਹੁਤ बढ़िया, सारे बहुत अच्छे।
ਤੇ ਸਕੂਲ ਦੇ ਵਿੱਚ ਕਿਸ ਤਰ੍ਹਾਂ ਮਾਹੌਲ ਹੈ? ਕੋਈ ਸਕੂਲ ਦੇ ਕੋਈ ਟੀਚਰ ਆਏ ਹੈ ਤੁਹਾਡੇ ਇੱਥੇ?
नहीं, स्कूल के नहीं टीचर आए।
वो क्यों नहीं आए?
ਬੇਟਾ
रात को आए थे मीटिंग।
रात को आए थे?
हाँ जी।
तो क्या बोले फिर स्कूल के जो प्रिंसिपल थे?
उन्होंने बोला क्या करके आए हो, बहुत बढ़िया है, बच्चे ने काम किया है।
काम किया है।
हाँ।
तो तेरे फादर साहब आपको बोलते हैं कि आप फौज में जाओगे?
यस, पहले मैं सरकारी स्कूल पढ़ता था, अब मैं सीढ़िया स्कूल पढ़ता हूँ।
ਇਹ ਫਿਰ ਪੂਰਾ ਜਿਹੜਾ ਖਰਚਾ ਸੀਗਾ ਇਹ ਫੌਜੀਆਂ ਨੇ ਚੱਕਿਆ ਫਿਰ?
हाँ जी, पूरा।
Aero division.
ਨਾਮ ਉਹਨਾਂ ਦਾ ਪਤਾ ਹੈ ਕੀ ਹੈ ਉਹਨਾਂ ਦਾ?
हाँ जी, कमलिंदर सर।
Aero Division.
Kulwinder sir.
Arrow.
ਸਾਡੇ ਨਾਲ ਅ, ਬੱਚੇ ਦੇ ਫਾਦਰ ਸਾਹਿਬ ਹੈ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਸੋਨਾ ਸਿੰਘ ਜੀ।
ਸੋਨਾ ਜੀ, ਤੁਹਾਡੇ ਬੱਚੇ ਨੇ ਅੱਜ ਪੂਰੇ ਦੇਸ਼ ਦੇ ਵਿੱਚ ਤੁਹਾਡਾ ਨਾਮ ਰੋਸ਼ਨ, ਤੁਹਾਡੇ ਪਿੰਡ ਦਾ ਨਹੀਂ ਪੂਰੇ ਸਰਹੱਦੀ ਏਰੀਆ ਦਾ ਕਰਤਾ, ਕਿਵੇਂ ਦੇਖਦੇ ਹੋ ਤੁਸੀਂ?
ਸਰ, ਸਾਨੂੰ ਬਹੁਤ ਹੀ ਖੁਸ਼ੀ ਹੈ ਵੀ ਸਾਡੇ ਛੋਟੀ ਉਮਰ 'ਚ ਬੇਟੇ ਨੇ ਇੰਨਾ ਨਾਮ ਰੋਸ਼ਨ ਕੀਤਾ। ਸਾਡਾ ਫਿਰੋਜ਼ਪੁਰ ਦਾ ਹੀ ਨਹੀਂ, ਸਾਰੇ ਯਾਨੀ ਕਿ ਪੰਜਾਬ ਦਾ ਹੀ ਹੋਇਆ ਹੈ ਅਤੇ ਬਹੁਤ ਮਾਣ ਵਾਲੀ ਗੱਲ ਹੈ।
ਸੋਨਾ ਸਿੰਘ ਜੀ, ਇਹ ਜਦੋਂ ਤੁਹਾਡੇ ਇੱਥੋਂ ਘਰ ਤੋਂ ਕਿੰਨੀ ਦੂਰ ਫੌਜ ਜਿਹੜੀ ਹੈਗਾ ਬਾਰਡਰ ਜਿਹੜਾ ਪੈਂਦਾ ਬਿਲਕੁਲ?
ਇੱਥੋਂ ਹੈਗਾ ਦੋ ਢਾਈ ਕਿਲੋਮੀਟਰ ਦੀ ਦੂਰੀ 'ਤੇ।
ਉਹ ਤੁਸੀਂ ਦਿਖਾ ਸਕਦੇ ਹੋ ਕਿੱਥੇ ਜਾ ਕੇ ਬੱਚਾ ਜਾਂਦਾ ਸੀ ਘਰ ਤੋਂ?
ਬੱਚਾ ਉਹ वहाँ वो अफसर रहता था तो उसके पास जाता था। ये आ, सारे ही यहाँ आर्मी आर्मी थी।
ਤੁਸੀਂ ਆਹ ਪੇੜ ਦੇਖ ਰਹੇ ਹੋ, ਜਿੱਥੇ ਦੇਖ ਰਹੇ ਹੋ ਜਿੱਥੇ ਆਰਮੀ ਦੇ ਜਿਹੜੇ ਆਫੀਸਰ ਸੀਗੇ ਉੱਥੇ ਹੁੰਦੇ ਸੀਗੇ, ਤੇ ਪਰ ਜਿੱਥੇ ਬੱਚਾ ਜਿਹੜਾ ਲਗਾਤਾਰ ਜਿਹੜਾ ਉਹਨਾਂ ਵਾਸਤੇ ਲੱਸੀ, ਚਾਹ, ਜੋ ਪਾਣੀ ਦਾ ਜਿਹੜਾ ਹੈਗਾ ਸੀ ਉੱਥੇ ਲੈ ਕੇ ਜਾਂਦਾ ਸੀ। ਹਰ ਵਾਰ ਜਿਹੜਾ ਪਰਿਵਾਰ ਹੈ ਜਿਹੜਾ ਫੌਜੀਆਂ ਦੇ ਨਾਲ ਕਾਫੀ ਜ਼ਿਆਦਾ ਇਹਨਾਂ ਨੂੰ ਸਹਿਯੋਗ ਰਿਹਾ। ਤੁਸੀਂ ਤਸਵੀਰਾਂ ਵੀ ਦੇਖੀਆਂ, ਅਸੀਂ ਇੱਕ ਵਾਰ ਹੋਰ ਗੱਲ ਕਰਾਂਗੇ। ਸਰ, ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ?
ਸਾਨੂੰ ਬਹੁਤ ਘਰ 'ਚ ਖੁਸ਼ੀ ਵਾਲੀ ਵਿਆਹ ਵਰਗਾ ਮਾਹੌਲ ਹੈ ਅਤੇ ਬਹੁਤ ਹੀ ਖੁਸ਼ੀ ਹੈ ਤਾਏ ਚਾਚਿਆਂ ਨੂੰ ਵੀ ਪਿੰਡ 'ਚ ਅਤੇ ਸਾਰਿਆਂ ਨੂੰ, ਸਾਰੇ ਪਿੰਡ ਨੂੰ ਹੀ ਬਹੁਤ ਹੀ ਵਧੀਆ ਹੈ। ਅਤੇ ਪਾਰਟੀ ਵੀ ਰੱਖੀ ਹੋਈ ਸੀ ਘਰ ਇਹਦੇ ਆਉਣ ਦੀ ਖੁਸ਼ੀ 'ਚ।
ਤੇ ਜਦੋਂ ਤੁਹਾਨੂੰ ਅਨਾਉਂਸ ਹੋਇਆ ਕਿ ਤੁਸੀਂ ਰਾਸ਼ਟਰਪਤੀ ਦੇ ਬੱਚੇ ਨੂੰ ਅਵਾਰਡ ਮਿਲਣ ਜਾ ਰਿਹਾ, ਤੇ ਕਿਸ ਤਰ੍ਹਾਂ ਦਾ ਜਾਣੀ ਕਿ ਤੁਹਾਨੂੰ ਖੁਸ਼ੀ ਹੋਈ, ਕਿਸ ਤਰ੍ਹਾਂ ਦਾ ਲੱਗਿਆ ਸੀ?
ਸਾਨੂੰ ਬਹੁਤ ਹੀ ਵਧੀਆ ਲੱਗਿਆ ਸੀ ਅਤੇ ਬਹੁਤ ਹੀ ਖੁਸ਼ੀ ਹੋਈ ਸੀ ਵੀ ਸਾਡਾ ਬੇਟਾ ਦਿੱਲੀ ਜਾ ਰਿਹਾ ਚੌਵੀ ਤਰੀਕ ਨੂੰ ਅਤੇ ਰਾਸ਼ਟਰਪਤੀ ਤੋਂ ਇਹਨੂੰ ਅਵਾਰਡ ਮਿਲਣਾ ਅਤੇ ਨਰਿੰਦਰ ਮੋਦੀ ਜੀ ਇਹ ਵੀ ਇਹਨੂੰ ਅਲੱਗ ਕਮਰੇ 'ਚ ਮਿਲੇਂਗੇ।
ਉਹ ਕਿਵੇਂ ਦਾ ਕਿਵੇਂ ਦਾ ਲੱਗਿਆ ਸੀਗਾ ਕਿ
ਬਹੁਤ ਵਧੀਆ ਸੀਗਾ।
ਕੀ ਸਵਾਲ ਜਵਾਬ ਹੋਏ, ਕੁਝ ਪਤਾ ਤੁਹਾਨੂੰ?
ਨਹੀਂ ਸਰ, ਉਹ ਇਹਦੇ ਇਕੱਲੇ ਨਾਲ ਹੀ ਹੋਏ ਆ ਅੰਦਰ।
ਅਵਾਰਡ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਹੋਰ ਵੀ ਜਿਹੜੇ ਸਰਹੱਦੀ ਏਰੀਏ ਦੇ ਬੱਚੇ ਉਹਨਾਂ ਨੂੰ ਵੀ ਇਸ ਤਰ੍ਹਾਂ ਦਾ ਉਪਰਾਲਾ ਕਰਨਾ ਚਾਹੀਦਾ?
ਹਾਂਜੀ ਹਾਂਜੀ, ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਜਿਵੇਂ ਇਹਨੇ ਦੇਸ਼ ਦੀ ਸੇਵਾ ਖਾਤਰ ਕੰਮ ਕੀਤਾ ਅਤੇ ਹੋਰ ਵੀ ਬੱਚੇ ਇਹਨੂੰ ਵੇਖ ਕੇ, ਇਹਦੀ ਭਾਵਨਾ ਤੋਂ ਵੇਖ ਕੇ ਕੰਮ ਕਰਨਗੇ ਅਤੇ ਉਹ ਵੀ ਲੈ ਕੇ ਆਉਣ ਅਵਾਰਡ।
ਸੋਨਾ ਸਿੰਘ ਜੀ, ਜੇ ਗੱਲ ਕਰਦੇ ਹਾਂ ਜਿਵੇਂ ਹੁਣ ਇੱਕ ਮਮਦੋਟ ਦੇ ਵਿੱਚ ਇੱਕ ਮਿਸ ਹੈਪਨਿੰਗ ਵੀ ਹੋਈ ਸੀਗੀ, ਮਿਜ਼ਾਈਲਾਂ ਵੀ ਡਿੱਗ ਰਹੀਆਂ ਸੀਗੀਆਂ, ਇੱਕ ਪਰਿਵਾਰ ਦੀ ਜਾਨ ਵੀ ਚਲੀ ਗਈ ਸੀਗੀ, ਇਹ ਤੁਹਾਨੂੰ ਲੱਗਿਆ ਨਹੀਂ ਕਿ ਇੱਥੇ ਵੀ ਇਹ ਕੰਮ ਹੋ ਰਿਹਾ ਕਿ ਬੱਚੇ ਨੂੰ ਅਸੀਂ ਨਾ ਜਾਣ ਦਈਏ ਆਰਮੀ ਵਾਲਿਆਂ ਕੋਲ?
ਨਹੀਂ ਸਰ, ਇਹ ਕਹਿੰਦਾ ਮੈਂ ਜਾਣਾ ਹੀ ਜਾਣਾ, ਤਾਂ ਅਸੀਂ ਕਦੇ ਨਹੀਂ ਰੋਕਿਆ ਵੀ ਤੂੰ ਜਾ ਨਾ ਜਾਏ। ਰਾਤ ਦੇ ਦਸ ਦਸ ਵਜੇ ਤੱਕ ਉਹਨਾਂ ਦੇ ਕੋਲ ਹੀ ਰਹਿੰਦਾ ਸੀਗਾ।
ਲਗਾਤਾਰ ਡਰੋਨ ਆਉਂਦੇ ਸੀ, ਉਹ ਵੀ ਤੁਹਾਨੂੰ ਪਤਾ ਸੀਗਾ?
ਹਾਂਜੀ ਹਾਂਜੀ, ਅਤੇ ਕਹਿੰਦਾ ਸੀ ਮੈਂ ਜਾਣਾ ਅਤੇ ਚੱਲ ਜਾਂਦਾ ਸੀਗਾ, ਸਕੂਲਾਂ 'ਚ ਛੁੱਟੀਆਂ ਸੀਗੀਆਂ।
ਫਿਰ ਜਾਣੀ ਕਿ ਪੂਰੀ ਸਪੋਰਟ ਰਹੀ ਹੈ ਤੁਹਾਨੂੰ ਬੱਚੇ ਦੀ ਤੁਹਾਡੇ ਵੱਲੋਂ?
ਹਾਂਜੀ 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 ਹਾਂਜੀ।
ਕੋਈ ਹੋਰ ਕਿਤੇ ਸੰਸਥਾ ਵੱਲੋਂ ਕੋਈ ਸਹਿਯੋਗ ਰਿਹਾ ਹੋਵੇ ਕਿ ਕਿ ਅਸੀਂ ਤੁਹਾਡੇ ਬੱਚੇ ਲਈ ਆਹ ਕੁਝ ਕਰਾਂਗੇ?
ਨਹੀਂ ਸਰ, ਵੀ ਕੋਈ ਨਹੀਂ।
ਤੇ ਇਹਦੇ ਬੱਚੇ ਦਾ ਫਿਰ ਪੜ੍ਹਾਈ ਕਿੱਥੇ ਕਰਦਾ ਸੀ ਤੇ ਕਿਵੇਂ ਕਿਵੇਂ ਹੋਇਆ ਇਹਨਾਂ ਦਾ?
ਇਹ ਸਰਕਾਰੀ ਸਕੂਲ 'ਚ ਪੜ੍ਹਦਾ ਸੀ ਪਿੰਡ, ਅਤੇ ਉਹ ਤੋਂ ਬਾਅਦ ਇਹਨੂੰ ਸਿਟੀ ਹੈਡ ਸਕੂਲ 'ਚ ਆਰਮੀ ਵਾਲਿਆਂ ਲਗਾਇਆ, ਐਰੋ ਡਿਵੀਜ਼ਨ ਗੋਲਡਨ ਨੇ, ਅਤੇ ਉਹਨਾਂ ਨੇ ਗੋਦ ਹੀ ਇਹਨੂੰ ਲੈ ਲਿਆ ਯਾਨੀ ਕਿ।
ਯਾਨੀ ਕਿ ਜਿੰਨਾ ਵੀ ਪੜ੍ਹਾਈ ਦਾ ਖਰਚਾ ਸਾਰਾ,
ਪੜ੍ਹਾਈ ਦਾ ਇਹਨੂੰ ਇਨਸੂਲਿਨ ਲੱਗਦਾ, ਸ਼ੂਗਰ ਹੈ, ਅਤੇ ਉਹਨਾਂ ਉਹ ਵੀ ਇਹਦਾ ਖਰਚਾ ਸਾਰਾ ਐਰੋ ਡਿਵੀਜ਼ਨ ਗੋਲਡਨ ਨੇ ਹੀ ਚੱਕ ਲਿਆ ਜੀ। ਇਹਨੂੰ ਗੋਦ ਹੀ ਲੈ ਲਿਆ ਆਰਮੀ ਨੇ।
ਯਾਨੀ ਕਿ ਇਹਨੂੰ ਕੀ ਸ਼ੂਗਰ ਹੈ ਇਹਨਾਂ ਨੂੰ, ਇਹ ਬੱਚੇ ਨੂੰ?
ਹਾਂਜੀ ਹਾਂਜੀ, ਇਹਨੂੰ ਸ਼ੂਗਰ ਹੈ ਚਾਰ ਸਾਲ ਤੋਂ।
ਤੇ ਇਹਦਾ ਜਿੰਨਾ ਹੁਣ ਖਰਚਾ ਜੋ ਹਸਪੀਟਲ ਦਾ ਸਾਰਾ ਗੋਲਡਨ ਐਰੋ ਹੀ ਕਰ ਰਹੀ ਹੈ ਸਰ?
ਹਾਂਜੀ ਹਾਂਜੀ, ਗੋਲਡਨ ਐਰੋ ਹੀ ਕਰ ਰਹੀ ਹੈ। ਅਤੇ ਭਾਰਤ 'ਚ ਪਹਿਲੀ ਵਾਰ ਹੋਇਆ ਵੀ ਕਿਸੇ ਆਰਮੀ ਗੋਲਡਨ ਨੇ ਕਿਸੇ ਬੱਚੇ ਨੂੰ ਆਪਣੀ ਗੋਦ ਲਿਆ ਹੋਵੇ।
ਤੁਹਾਨੂੰ ਲੱਗਦਾ ਕਿ ਪੰਜਾਬ ਸਰਕਾਰ ਇਸ ਬੱਚੇ ਬਾਰੇ ਕੁਝ ਸੋਚੇ ਕੁਝ, ਤੁਸੀਂ ਕੀ ਕਹਿਣਾ ਚਾਹੋਗੇ?
ਸਰ, ਹੁਣੀ ਰਜਨੀਸ਼ ਦਹੀਆ ਜੀ ਆਏ ਸੀ ਅਤੇ ਉਹ ਦੱਸ ਕੇ ਗਏ ਆ ਵੀ ਪਰਸੋਂ ਇਹਨੂੰ ਮਿਲਣਗੇ ਉੱਥੇ ਸਪੀਕਰ 'ਤੇ, ਸੀ ਐਮ ਸਾਹਿਬ ਵੀ ਮਿਲਣਗੇ, ਅਤੇ ਉੱਥੇ ਇਹਨੂੰ ਪਰਸੋਂ ਕੱਲ੍ਹ ਨੂੰ ਇਹ ਜਾ ਰਿਹਾ ਚੰਡੀਗੜ੍ਹ।
ਹੋਰ ਕੀ ਉਮੀਦਾਂ ਹੈਗੀਆਂ ਬੱਚੇ ਨੂੰ ਵੱਡਾ ਹੋ ਕੇ ਕੀ ਬਣਾਓਗੇ ਤੁਸੀਂ?
ਇਹ ਵੱਡਾ ਹੋ ਗਿਆ, ਇਹੀ ਕਹਿੰਦਾ ਮੈਂ ਆਰਮੀ ਅਫਸਰ ਬਣਨਾ, ਅਤੇ ਉਹ ਆਰਮੀ ਵਾਲੇ ਉਹਨਾਂ ਨੇ ਖੁਦ ਹੀ ਬਣਾ ਲੈਣਾ ਇਹਨੂੰ ਅਫਸਰ ਆਪਣਾ।
ਸ਼ਵਨ, ਕਿਸ ਤਰ੍ਹਾਂ ਦਾ ਮਾਹੌਲ ਸੀਗਾ ਜਦੋਂ ਤੁਸੀਂ ਨਰਿੰਦਰ ਮੋਦੀ ਨੂੰ ਮਿਲੇ ਸੀਗੇ?
ਬਹੁਤ ਵਧੀਆ ਮਾਹੌਲ ਸੀ।
ਕੀ ਗੱਲਬਾਤ ਹੋਈ ਸੀਗੀ?
उन्होंने यही पूछा था आपने क्या क्या किया, मैंने पता नहीं नहीं मिशन सिंदूर में जो पाकिस्तान से इधर ड्रोन आ रहे थे। हाँ जी, मैंने एरो डिवीज़न जब फौजी थे इधर मैंने उनकी सेवा की थी।
नहीं, कोई ऐसा सवाल हुआ हो कि अपने एरिया का कुछ बताया कि हमारा एरिया इतना बैकवर्ड है, इसके लिए आप कुछ ऐसा करो, कोई बात हुई ऐसी कोई?
दूध। नहीं, ऐसी नहीं कोई बात हुई।
कि ऐसे आप छोटे थे, आप नरेंद्र मोदी से अ, में पहली बार मिले हो आप, आपको लगा था कोई नर्वस हुई थी?
हाँ।
नर्वस हुए या कुछ?
यस।
क्या क्या लगा कि मैं इतने प्रधानमंत्री के देश के हैं, नरेंद्र मोदी से बात करूंगा, तो कुछ लग रहा था कि मैं ऐसे बात कैसे करूंगा उनसे?
हाँ। नहीं, कुछ नहीं, बस बात करी।
बस पूरी बात होगी?
हाँ जी, पूरी बात हुई।
फिर मम्मी पापा के बारे में नरेंद्र मोदी जी ने पूछा क्या करते हैं?
यस, नहीं, मम्मी पापा बारे पूछा था।
क्या पूछा था?
पापा क्या करते हैं, मैंने बोला खेती बाड़ी।
फिर बताया नहीं कि हमारा तो एरिया बहुत ज़्यादा बैकवर्ड है, कि इसके लिए कुछ आप करो?
नहीं।
नहीं बोला आपने?
उन्होंने सर पहले ही मना कर रखा।
राष्ट्रपति अवार्ड से सम्मानित किया गया, कैसा लगा था फिर?
बहुत अच्छा लगा था।
अब बड़े होके क्या बनोगे?
Army officer.
तो फिर देश की पूरी रक्षा करोगे फिर?
हाँ जी, पूरी।
अब जो आपकी उम्र के, हम उम्र के बच्चे हैं जो दस साल के हैं, उनको आप क्या संदेश दोगे?
मैं वो यही कहना चाहूँगा, जैसे मैंने किया वैसे वो करते रहे।
आपने कभी सपने में सोचा था कि आपको राष्ट्रपति अवार्ड मिलेगा, राष्ट्रपति से मिलोगे, देश के प्रधानमंत्री से मिलोगे?
नहीं सर, कभी भी नहीं।
अब सपना पूरा हो गया?
हाँ जी।
और मम्मी पापा का और कितना नाम रोशन करोगे आप?
अभी बहुत करेंगे।
ਇਹ ਬੱਚਾ ਸਾਡਾ ਸਵਨ ਹੈ, ਸਾਡੇ ਨਾਲ ਕੁਝ ਪਿੰਡ ਦੇ ਵੀਰ ਵੀ ਜੁੜੇ, ਅਸੀਂ ਉਹਨਾਂ ਨਾਲ। ਕਿੱਦਾਂ ਲੱਗ ਰਿਹਾ ਸਰ ਤੁਹਾਡੇ ਇੱਕ ਏਰੀਏ ਦੇ ਵਿੱਚ ਇੱਕ ਬੱਚਾ ਜਿਹੜਾ ਰਾਸ਼ਟਰਪਤੀ ਅਵਾਰਡ ਲੈ ਕੇ ਆਉਂਦਾ ਹੈ?
ਪਹਿਲੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਥੋੜ੍ਹੀ ਜਿਹੀ ਜਾਣਕਾਰੀ ਲਈ ਇਹਦੇ ਦੱਸ ਦਿਆਂ ਕਿ ਇਹ ਬੱਚਾ ਜਿਹੜਾ ਹੈ ਮੇਰੇ ਬ੍ਰਦਰ ਇਨ ਲਾ ਰੀਅਲ ਦਾ ਬੇਟਾ ਹੈ।
ਜੀ।
ਸੈਕੰਡਲੀ, ਅਸੀਂ ਜਿਹੜੇ ਬਾਰਡਰ ਦੇ ਉੱਤੇ ਜਿਹੜੇ ਵਸਦੇ ਹਾਂ ਔਰ ਬਾਰਡਰ ਦੇ ਵਿੱਚ ਹਰੇਕ ਜਦੋਂ ਵੀ ਮੁਸ਼ਕਲ ਆਉਂਦੀ, ਲਗਭਗ ਜਿਹੜੇ ਅਸੀਂ ਵੱਡੇ ਆਦਮੀ ਆ, ਉਹ ਆਰਮੀ ਹੈ, ਬੀ ਐਸ ਐਫ ਹੈ ਜਾਂ ਕੋਈ ਹੋਰ, ਇਹ ਸਾਰਿਆਂ ਦੀ ਅਸੀਂ ਮਦਦ ਕਰਦੇ ਰਹਿੰਦੇ ਹਾਂ।
ਜੀ ਜੀ।
ਇਹ ਬੱਚੇ ਨੂੰ ਅਸੀਂ ਸਰਕਾਰੀ ਸਕੂਲ ਪਿੰਡ ਦੇ ਵਿੱਚ ਹੀ ਪਾਇਆ ਵਾ ਸੀ ਔਰ ਇੱਥੋਂ ਦੇ ਜਿਹੜੇ ਸਾਡੇ ਸਕੂਲ ਦੇ ਇੰਚਾਰਜ ਨੇ, ਉਹ ਬਹੁਤ ਸਟਰੋਂਗ ਨੇ, ਉਹ ਬੱਚਿਆਂ ਨੂੰ ਬਹੁਤ ਗਾਈਡ ਕਰਦੇ ਰਹਿੰਦੇ ਆ, ਦੇਸ਼ ਭਗਤੀ ਲਈ, ਖੇਡਾਂ ਲਈ ਸਾਰੇ ਪਾਸੇ ਪ੍ਰੇਰਿਤ ਕਰਦੇ ਨੇ, ਜਿਹਦੇ 'ਚ ਬੱਚੇ ਵਿੱਚ ਵੀ ਜਜ਼ਬਾ ਜਿਹੜਾ ਸੀ ਹੌਲੀ ਹੌਲੀ ਵੱਧਦਾ ਗਿਆ।
ਜੀ।
ਬਟ ਸਾਡੀ ਕਿਸਮਤ ਮਾੜੀ ਕਿ ਬੱਚਾ ਚਾਰ ਸਾਲ ਛੇ ਸਾਲ ਦੀ ਆਯੂ ਦੇ ਵਿੱਚ ਆਇਆ ਤੇ ਡਾਇਬਟਿਕ ਦਾ ਪੇਸ਼ੈਂਟ ਬਣ ਗਿਆ ਜਿਹਦੇ ਕਰਕੇ ਇਹਦੀ ਗਰੋਥ ਜਿਹੜੀ ਥੋੜ੍ਹੀ ਜਿਹੀ ਘੱਟ ਗਈ।
ਜੀ। ਜੀ।
ਨਹੀਂ ਤਾਂ ਜਿੱਦਾਂ ਇਹਦੀ ਮਦਰ ਦੀ ਔਰ ਫਾਦਰ ਦੀ ਹਾਈਟ ਹੈ, ਉਹ ਲਗਭਗ
ਨਹੀਂ, ਬੱਚੇ ਦੀ ਗਰੋਥ ਤਾਂ ਘਟ ਗਈ ਹੈ, ਤੁਹਾਡੀ ਗੱਲ ਮੰਨ ਲਈ, ਪਰ ਉਹਦਾ ਹੌਸਲਾ ਜਿਹੜਾ ਉਹ ਬਹੁਤ ਵੱਡਾ ਹੋ ਗਿਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹੌਸਲਾ ਜਿਹੜਾ ਇਹਦਾ ਜਿਹੜਾ ਸੀ ਇਸ ਕਰਕੇ ਜ਼ਿਆਦਾ ਵਧਿਆ ਕਿ ਜਿਹੜੇ ਸਕੂਲ ਦੇ ਵਿੱਚੋਂ ਗਾਈਡ ਸਾਨੂੰ ਜਿਹੜੇ ਸੀ ਸਾਰਿਆਂ ਬੱਚਿਆਂ ਨੂੰ ਕੀਤਾ ਜਾਂਦਾ ਹੈ ਕਿ ਜਦੋਂ ਵੀ ਸਮੇਂ-ਸਮੇਂ ਨਾਲ ਬਾਰਡਰ 'ਤੇ ਮੁਸ਼ਕਲਾਂ ਆਉਂਦੀਆਂ ਨੇ ਤੇ ਜਿਵੇਂ ਤੁਹਾਡੇ ਮਾਂ-ਬਾਪ ਅੱਗੇ ਵੱਧਦੇ ਨੇ, ਤੁਸੀਂ ਉਹਨਾਂ ਨਾਲੋਂ ਅੱਗੇ ਵੱਧ ਕੇ ਉਹਨਾਂ ਦੀ ਮਦਦ ਕਰਦੇ ਰਹਿਣਾ। ਤੇ ਇਸ ਬੱਚੇ ਦੇ ਵਿੱਚ ਜਿਹੜਾ ਨੇਚਰਲੀ ਜਿਹੜਾ ਅਸੀਂ ਦੇਖ ਰਹੇ ਸੀ ਸ਼ੁਰੂ ਤੋਂ ਹੀ ਕਿ ਇਹ ਸਟੈਪ ਬਾਈ ਸਟੈਪ ਅੱਗੇ ਵਧ ਰਿਹਾ ਸੀ, ਹਰ ਚੀਜ਼ ਨੂੰ ਪੜ੍ਹਾਈ ਵਿੱਚ ਵੀ ਅੱਗੇ ਵਧ ਰਿਹਾ ਸੀ, ਖੇਡਾਂ ਵੱਲ ਵੀ ਅੱਗੇ ਵਧ ਰਿਹਾ ਸੀ। ਉਹ ਜਿਹੜਾ ਇਹਦਾ ਹੌਸਲਾ ਸੀ, ਉਹ ਆਪਣੇ ਆਪ ਅੰਦਰੋਂ ਇੱਕ ਉਤਸ਼ਾਹਤ ਪੈਦਾ ਹੁੰਦਾ ਰਿਹਾ। ਔਰ ਜਦੋਂ ਫੌਜ ਆਈ, ਫੌਜ ਜਿੱਦਾਂ ਜਿੱਦਾਂ ਅੱਗੇ ਵੱਧਦੀ ਸੀ, ਇਹ ਉਹਨਾਂ ਦੇ ਨਾਲ ਸਟੈਪ ਬਾਈ ਸਟੈਪ ਅੱਗੇ ਤੁਰਨਾ ਇਹਨੇ ਸ਼ੁਰੂ ਕਰ ਦਿੱਤਾ ਸੀ।
ਸ਼ਮਨ, ਜਿੱਦਾਂ ਤੁਹਾਡੇ ਪਿੰਡ ਦੇ ਜਿਹੜੇ ਹੈਗੇ ਕਹਿ ਰਹੇ ਆ ਕਿ ਜਿੱਦਾਂ ਫੌਜ ਅੱਗੇ ਵੱਧਦੀ ਸੀ ਤੁਸੀਂ ਵੀ ਉਹਨਾਂ ਦੇ ਨਾਲ ਅੱਗੇ ਵਧੇ, ਜਿੱਦਾਂ ਜਿੱਦਾਂ ਆਰਮੀ ਵਾਲੇ ਅੱਗੇ ਵੱਧਦੇ ਸੀ ਤੁਸੀਂ ਵੀ ਨਾਲ ਅੱਗੇ ਵੱਧਦੇ ਸੀ, ਡਰ ਨਹੀਂ ਲੱਗਿਆ ਕੋਈ?
नहीं, डर नहीं लगता।
ਜਿਵੇਂ ਡਰੋਨ ਆ ਰਹੇ ਸੀਗੇ ਤੇ ਇਹ ਨਹੀਂ ਹੁੰਦਾ ਕਿ ਡਰੋਨ ਆ ਰਹੇ ਤੁਹਾਨੂੰ ਕਿਸੇ ਨੇ ਡਰਾਇਆ ਵੀ ਹੋਵੇ?
नहीं, कभी नहीं।
ਕभी ਵੀ ਨਹੀਂ।
नहीं।
ਹੁਣ ਆਪਣੇ ਜਿਹੜੇ ਸ਼ਹਿਰ ਦੇ ਲੋਕ ਮਮਦੋਟ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
मैं यही कहना चाहूँगा, जैसे मैंने किया वैसे वो करते।
ਡਾਕਟਰ ਸਾਹਿਬ, ਜਿੱਦਾਂ ਬੱਚੇ ਨੇ ਕਿਹਾ ਕਿ ਜਿੱਦਾਂ ਮੈਂ ਕੀਤਾ ਕਿ ਇੱਦਾਂ ਹੋਰ ਬੱਚੇ ਵੀ ਕਰਨ, ਤੁਹਾਨੂੰ ਲੱਗਦਾ ਕਿ ਇਹ ਬੈਕਵਰਡ ਸ਼ਬਦ ਕਿਤੇ ਨਾ ਕਿਤੇ ਜੋ ਫਿਰੋਜ਼ਪੁਰ ਦਾ ਖਤਮ ਹੋਊਗਾ?
ਬਿਲਕੁਲ, ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਜਿੱਦਾਂ ਇਹ ਇੱਕ ਬੱਚਾ ਨਿਕਲਿਆ, ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚੋਂ ਇੱਕੋ ਬੱਚਾ ਹੈ ਔਰ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚੋਂ ਵੀ ਇੱਕ ਔਰ ਬਾਰਡਰ ਦੇ ਵਿੱਚੋਂ ਵੀ ਇੱਕੋ ਹੀ ਬੱਚਾ ਹੈ। ਜਿੱਦਾਂ ਮੈਂ ਇਹਨੂੰ ਦੇਖਦਾ ਰਿਹਾ ਵੀ ਇਹ ਉਹਨਾਂ ਨਾਲ ਵੱਧਦਾ ਰਿਹਾ, ਉੱਪਰ ਦੀ ਡਰੋਨ ਆਉਂਦਾ ਸੀ, ਉਸ ਤੋਂ ਪਹਿਲਾਂ ਵੀ ਜਦੋਂ ਕੋਈ ਹੈਲੀਕਾਪਟਰ ਜਾਂ ਕੋਈ ਹੋਰ ਜਹਾਜ਼ ਲੰਘਦੇ ਸੀ ਨਾ, ਇਹ ਉਹਨਾਂ ਨੂੰ ਵੇਖ ਕੇ ਮਗਰ ਭੱਜਦੇ ਸੀ, ਉਹ ਜਹਾਜ਼ ਆ ਗਿਆ, ਉਹ ਜਹਾਜ਼ ਆ ਗਿਆ, ਉਹ ਜਹਾਜ਼ ਆ ਗਿਆ। ਇਹਨਾਂ ਨੂੰ ਉਦੋਂ ਤੋਂ ਹੀ ਜਿਹੜਾ ਇਹ ਨਿਰਭਉ ਹੋਏ ਵੀ ਸੀ, ਜਹਾਜ਼ ਵੇਖਣ ਦਾ ਵੀ ਇਹਨਾਂ ਨੂੰ ਸ਼ੌਂਕ ਸੀ, ਉਹਦੇ ਤੋਂ ਬਿਲਕੁਲ ਨਹੀਂ ਡਰਦੇ ਸੀ।
ਜੀ,
ਇਸੇ ਤਰ੍ਹਾਂ ਹੁਣ ਜਦੋਂ ਡਰੋਨ ਆਏ, ਹਾਲੇ ਕਿ ਅਸੀਂ ਇਹਨਾਂ ਨੂੰ ਗਾਈਡ ਕਰਦੇ ਰਹੇ, ਸਮੇਂ-ਸਮੇਂ ਸਿਰ ਦੱਸਦੇ ਰਹੇ ਵੀ ਇਹ ਡਰੋਨ ਜਿਹੜਾ ਖਤਰਨਾਕ ਘਾਤਕ ਹੁੰਦੇ ਨੇ, ਇਹਨਾਂ ਮਗਰ ਨਹੀਂ ਦੌੜਨਾ।
ਪਰ ਬੱਚੇ ਫਿਰ ਵੀ ਵਿੱਚ ਹੀ ਰਹੇ।
ਤੇ ਬੱਚੇ ਜਿਹੜਾ ਸੀ ਇਹਨੇ ਬੇਪਰਵਾਹ ਕੀਤੀ, ਕਹਿੰਦਾ ਜੇ ਸਾਡੇ ਫੌਜ ਅੱਗੇ ਚੱਲੀਏ ਤੇ ਇਹਨਾਂ ਦੇ ਨਾਲ ਆਪਾਂ ਨੂੰ ਕੀ ਹੋਣ ਲੱਗਿਆ। ਫੌਜ ਦਾ ਹੌਸਲਾ ਜਿਹੜਾ ਇਹਨਾਂ ਨੇ ਹੋਰ ਬੁਲੰਦ ਕੀਤਾ।
ਹੁਣ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਬੱਚਾ ਫੌਜ ਦੇ ਵਿੱਚ ਜਾਊਗਾ?
ਬਿਲਕੁਲ ਹੰਡਰਡ ਪਰਸੈਂਟ। ਸਾਨੂੰ ਜਿਹੜਾ ਇਹਦਾ ਜਜ਼ਬਾ ਹੈ, ਇਹਦੇ ਜਜ਼ਬੇ ਤੋਂ ਸਾਨੂੰ ਵੀ ਸਿੱਖਣ ਨੂੰ ਮਿਲਦਾ ਹੈ ਕਿ ਜੇ ਇਹ ਬੱਚਾ ਅੱਜ ਛੋਟੀ ਉਮਰ 'ਚ ਅੱਗੇ ਵੱਧ ਸਕਦਾ ਹੈ ਤੇ ਕਿਉਂ ਨਹੀਂ ਅਸੀਂ ਵੀ ਅੱਗੇ ਜਿਹੜਾ ਫੌਜ ਦਾ ਸਾਥ ਦੇ ਸਕਦੇ। ਔਰ ਸਾਨੂੰ ਪੂਰੀ ਉਮੀਦ ਹੈ ਕਿ ਇਹ ਬੱਚਾ ਜਾ ਕੇ ਜਿਹੜਾ ਸੀਨੀਅਰ ਅਫਸਰ, ਲੈਫਟੀਨੈਂਟ ਕਰਨਲ ਜਾਂ ਕੋਈ ਇਸ ਤੋਂ ਵੀ ਉੱਪਰ ਇਹ ਜਾ ਸਕਦਾ ਹੈ।
ਅੱਜ ਫਿਰ ਪਿੰਡ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਸਮਨ ਦੇ ਪਿੰਡ ਦੇ?
ਪਿੰਡ ਦੇ ਵਿੱਚ ਬਿਲਕੁਲ ਜਿੱਦਾਂ ਇੱਕ ਵਿਆਹ ਵਰਗਾ ਮਾਹੌਲ ਹੁੰਦਾ ਹੈ, ਉਸ ਤਰ੍ਹਾਂ ਪਿੰਡ ਸਾਰਾ ਛਾਇਆ ਹੋਇਆ। ਜਿੱਦਾਂ ਪਿੰਡ ਦੇ ਵਿੱਚ ਰਾਤ ਪਟਾਕੇ ਚਲਾਏ ਗਏ ਪੂਰੇ ਪਿੰਡ ਦੇ ਵਿੱਚ, ਅੱਜ ਫਿਰ ਜਿਹੜੇ ਨੇ ਸ਼ਾਟ ਵਗੈਰਾ ਚਲਾਏ ਜਾਂਦੇ, ਇੱਕ ਪੂਰਾ ਇੰਜੋਏ ਕੀਤਾ ਜਾ ਰਿਹਾ।
ਤੁਸੀਂ ਵੀ ਪਿੰਡ ਦੇ ਰਹਿਣ ਵਾਲੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ ਅੱਜ ਪਿੰਡ?
ਹਾਂਜੀ, ਬਹੁਤ ਵਧੀਆ ਜੀ। ਅੱਜ ਬਹੁਤ ਵਧੀਆ, ਪੱਤਰਕਾਰ ਬਹੁਤ ਆਏ ਨੇ, ਲੀਡਰ ਵੀ ਆਏ ਨੇ ਅਤੇ ਹਰੇਕ ਪਾਰਟੀ ਦੇ ਆਏ ਨੇ ਸਮਾਜ ਕਰਨ ਦੇ। ਅਤੇ ਅਸੀਂ ਸਾਨੂੰ ਤਾਂ ਪਿੰਡ ਸੋਚ ਹੀ ਨਹੀਂ ਇਹੋ ਜਿਹੀ ਵੀ ਇੱਥੋਂ ਤੱਕ ਲੋਕ ਪਹੁੰਚਣਗੇ।
ਨਹੀਂ ਕਦੇ ਸੋਚਿਆ ਸੀਗਾ ਮੀਡੀਆ ਤੁਹਾਡੇ ਪਿੰਡ ਵੀ ਆਊਗਾ ਇਸ
ਹਾਂ, ਨਹੀਂ ਜੀ, ਕਿਸੇ ਤਰ੍ਹਾਂ ਦਾ ਹਰੇਕ ਚੈਨਲ ਵਾਲਾ ਆਇਆ ਜੀ।
ਤੇ ਤੁਹਾਡੇ ਇਸ ਜਿਹੜੇ ਸ਼ਵਨ ਹੈ ਤੇ ਇਹਦੇ ਕਰਕੇ ਤੁਹਾਡਾ ਅੱਜ ਪਿੰਡ ਜਿਹੜਾ ਸੁਰਖੀਆਂ ਬਣਿਆ ਹੋਇਆ ਪੂਰੇ ਇੰਡੀਆ ਦੇ ਵਿੱਚ।
ਹਾਂਜੀ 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 ਬਹੁਤ, ਹਾਂਜੀ, ਬਹੁਤ।
ਬਹੁਤ ਇਹਨਾਂ ਤਾਂ ਕਹਿ ਨਹੀਂ ਸਕਦੇ ਵੀ ਇਹ ਤਾਂ ਇਹੋ ਤੇ ਸੋਚਿਆ ਨਹੀਂ ਕਿਸੇ ਨੇ ਵੀ ਵੀ ਇੱਥੋਂ ਤੱਕ ਪਹੁੰਚੇਦਾ, ਇਹ ਲੜਕਾ ਵੀ ਪਹੁੰਚੇਦਾ, ਚਲੋ ਤੇ ਪਿੰਡ ਦਾ ਵੀ ਨਾਂ ਰੋਸ਼ਨ ਹੋਵੇਗਾ।
ਜਦੋਂ ਤੁਹਾਡੇ ਪਿੰਡ ਦਾ ਉੱਥੇ ਨਾਮ ਬੋਲਿਆ ਜਾ ਰਿਹਾ ਸੀਗਾ, ਤੁਸੀਂ ਟੀਵੀ ਦੇਖ ਰਹੇ ਸੀ, ਕਿਵੇਂ ਮਹਿਸੂਸ ਹੋਇਆ?
ਹਾਂਜੀ ਹਾਂਜੀ ਸਾਨੂੰ ਤਾਂ ਇੰਨਾ ਪਤਾ ਹੀ ਨਹੀਂ ਸੀ ਵੀ ਉੱਥੋਂ ਤੱਕ ਪਹੁੰਚ ਜਾਏਗਾ। ਅਸੀਂ ਤਾਂ ਕਿਹਾ ਸੀ ਚਲੋ ਛੋਟੇ ਮੋਟੇ ਪਹਿਲਾਂ ਇਹਨਾਂ ਘੁੰਮਣ ਫਿਰਨ ਵੀ ਆਰਮੀ ਲੈ ਗਈ ਸੀ ਅਤੇ ਇਹਦਾ ਵੀ ਲਾਗੇ ਲਾਗੇ ਲਗਾਇਆ ਸੀ। ਫਿਰ ਉਦੋਂ ਬਾਅਦ ਅਤੇ ਕਦੋਂ ਇਹ ਪਹੁੰਚਿਆ ਪਹਿਲਾਂ ਤਾਂ ਅਤੇ ਪਤਾ ਬਾਅਦ 'ਚ ਲੱਗਿਆ ਕਦੋਂ ਉੱਥੇ ਪਹੁੰਚ ਗਿਆ ਨਰਿੰਦਰ ਮੋਦੀ ਕੋਲ ਅਤੇ ਕੀ ਨਾਂ ਰਾਸ਼ਟਰਪਤੀ ਕੋਲ।
ਇੱਕ ਪਿੰਡ ਦਾ ਨਾਂ ਦੱਸ ਦਿਓ ਬਈ ਸਹੀ ਕਰਕੇ।
ਉਦੋਂ ਫਿਰ ਪਿੰਡ ਨੂੰ ਤਾਂ ਚਾਅ ਚੜ੍ਹਨਾ, ਆਪਣੇ ਪੰਜਾਬ ਨੂੰ ਸਾਰਿਆਂ ਨੂੰ ਚਾਅ ਚੜ੍ਹ ਗਿਆ ਵੀ ਵਾਕਿਆ ਛੋਟਾ ਜਿਹਾ ਬੱਚਾ ਕਿੱਥੋਂ ਤੱਕ ਪਹੁੰਚ ਗਿਆ।
ਹੁਣ ਪੂਰਾ ਪਿੰਡ ਖੁਸ਼ ਹੈ ਹੁਣ?
ਹਾਂਜੀ ਹਾਂਜੀ, ਬਹੁਤ ਖੁਸ਼, ਬਹੁਤ ਖੁਸ਼। ਸਾਰੇ ਪਿੰਡ ਨੂੰ ਸੱਦਾ ਇਹਨਾਂ ਦਿੱਤਾ, ਸਾਰੇ ਪਿੰਡ ਲੰਗਰ ਪਾਣੀ ਖਾਧਾ ਅਤੇ ਸਵਾਗਤ ਕੀਤਾ ਹੈ। ਲੋਕਾਂ ਨੇ ਹਾਰ ਹੂਰ ਬਹੁਤ ਪਾਏ ਨੇ। ਚਾਅ ਹੀ ਬੜਾ ਸਾਰਿਆਂ ਨੂੰ, ਵੱਡੇ ਨੂੰ, ਛੋਟਿਆਂ ਨੂੰ। ਅਤੇ ਸਕੂਲ ਦੇ ਸਿਟੀ ਸਕੂਲ ਦੇ ਵੀ ਆਏ ਨੇ, ਰਾਤ ਆਏ ਨੇ, ਫਿਰੋਜ਼ਪੁਰ ਲੈ ਕੇ ਆਏ ਨੇ, ਅਫਸਰ ਛੱਡ ਕੇ ਗਏ ਨੇ ਅਤੇ ਰਾਤ ਵੀ ਉਹਨਾਂ ਘਰੇ ਛੱਡ ਕੇ ਆਇਆ, ਜ਼ਿੰਮੇਵਾਰੀ ਪੂਰੀ ਸੰਭਾਲ।
ਇਹ ਸਨ ਸਾਡੇ ਨਾਲ ਪਿੰਡ ਦੇ ਜਿਹੜੇ ਲੋਕ ਸੀ। ਅੱਜ ਤਰ੍ਹਾਂ ਵਾਲੀ ਦੇ ਵਿੱਚ ਜਿਹੜਾ Shvan Singh ਜਿਹੜਾ ਘਰ ਜਿਹੜੀਆਂ ਖੁਸ਼ੀ ਦਾ ਜਿਹੜਾ ਮਾਹੌਲ ਹੈ, ਜਿਨ੍ਹਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ, ਜੋ ਬਾਲ ਦਿਵਸ ਦੇ ਮੌਕੇ ਸਨਮਾਨਿਤ ਕਰਨ ਨਾਲ ਬੱਚੇ ਦਾ ਜਿਹੜਾ ਹੌਸਲਾ ਉਹ ਇੱਕ ਬਹੁਤ ਵੱਡਾ ਹੋਇਆ ਤੇ ਨਾਲ ਜੇ ਗੱਲ ਕਰਦੇ ਹਾਂ ਫਿਰੋਜ਼ਪੁਰ ਜ਼ਿਲ੍ਹੇ ਦਾ ਜਿਹੜਾ ਨਾਮ ਹੈ ਉਹ ਵੀ ਕਾਫੀ ਜ਼ਿਆਦਾ ਰੋਸ਼ਨ ਹੋਇਆ। ਫਿਰੋਜ਼ਪੁਰ ਤੋਂ ਕੈਮਰਾਮੈਨ ਦੇ ਨਾਲ ਸ਼ੋਕ ਉਲਾਸਰਾ, Daily Post Punjabi.